ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣ ਵਾਲੇ ਨੇ ਜੀ ਆਪਣੇ ਜਿਹੜੇ ਸੂਟ ਰਹਿਣਗੇ ਜੀ, ਟੈਬੀ ਸਿਲਕ ਦੇ ਸੂਟ ਰਹਿਣਗੇ, ਜਿਹੜੇ ਟੈਬੀ ਲਾਈਨਿੰਗ ਆਈ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਪੂਰੇ ਪ੍ਰੋਪਰ ਸੂਟ ਆਪਾਂ ਲੈ ਕੇ ਆਏ ਹਾਂ, ਆਲ ਓਵਰ ਵੀ ਲੈ ਕੇ ਆਏ ਹਾਂ, ਮੈਚਿੰਗ ਦੇ ਨਾਲ ਵੀ ਲੈ ਕੇ ਆਏ ਹਾਂ। ਤੇ ਜਿਹੜੀ ਆਪਣੀ ਸ਼ਾਪ ਦਾ ਐਡਰੈਸ ਹੈ ਜੀ, ਬੁਢਲਾਡਾ, ਜਦੋਂ ਆਪਾਂ ਆਈਟੀਆਈ ਤੋਂ ਬੋਹਾ ਵੱਲ ਨੂੰ ਜਾਂਦੇ ਹਾਂ ਜੀ, ਓਵਰ ਬ੍ਰਿਜ ਆਉਂਦਾ, ਪੁਲ ਦੇ ਬਿਲਕੁਲ, ਤੁਸੀਂ ਪੁਲ ਦੇਖੋ ਜੀ, ਪੁਲ ਦੇ ਬਿਲਕੁਲ ਨਜ਼ਦੀਕ ਆਪਣੀ ਸ਼ਾਪ ਹੈ। ਬਿਲਕੁਲ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ, ਰੋਡ ਦੇ ਉੱਪਰ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਸੂਟ। ਕੋਈ ਇਹਨਾਂ ਨੂੰ ਡਿਵਾਈਨ ਸਿਲਕ ਕਹਿੰਦਾ ਤੇ ਕੋਈ ਇਹਨਾਂ ਨੂੰ ਟੈਬੀ ਸਿਲਕ ਕਹਿੰਦਾ, ਕੋਈ ਟੈਬੀ ਲਾਈਨਿੰਗ ਕਹਿੰਦਾ, ਠੀਕ ਹੈ। ਤੇ ਹੋਣਗੇ ਸਾਰੇ ਆਪਣੇ ਰਸੀਆ ਬ੍ਰਾਂਡ ਦੇ। ਸਭ ਤੋਂ ਪਹਿਲਾਂ ਜਿਹੜਾ ਸੂਟ ਦੇਖੋ ਜੀ ਤੁਸੀਂ, ਇਹ ਸੂਟ ਦੇਖੋ ਜੀ। ਸਭ ਤੋਂ ਪਹਿਲਾਂ ਪ੍ਰਿੰਟ ਦੇਖੋ, ਕਿੱਡਾ ਸੋਹਣਾ ਪ੍ਰਿੰਟ ਹੈ। ਰਸੀਆ ਬ੍ਰਾਂਡ ਦਾ ਜੀ, ਕੰਨੀ ਤੇ ਸਟੈਂਪ ਲੱਗੀ ਹੋਈ ਹੈ, ਰਸੀਆ ਬ੍ਰਾਂਡ ਦਾ। ਕੋਈ ਇਹਨੂੰ ਡਿਵਾਈਨ ਸਿਲਕ ਕਹਿੰਦਾ ਹੈ, ਡਿਵਾਈਨ ਸਿਲਕ ਵੀ ਹੈ। ਬ੍ਰਾਂਡ ਹੈਗਾ ਜੀ ਰਸੀਆ। ਔਰ ਇਹਦਾ ਟੈਬੀ ਲਾਈਨਿੰਗ, ਇਹਦਾ ਬੇਸ ਦੇਖ ਸਕਦੇ ਹੋ। ਫਾਲ ਦੇਖੋ ਜੀ, ਪਿਓਰ ਜਿਹੜਾ ਟੈਬੀ ਹੈ, ਪਿਓਰ ਟੈਬੀ ਬੇਸ ਹੈ ਜੀ ਇਹਦਾ, ਲਾਈਨਿੰਗ ਵਾਲਾ ਬੇਸ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਕਲਰ ਹੈਗਾ ਜੀ ਲੈਮਨ, ਲੈਮਨ ਹੀ ਨਾਲ ਦਿੱਤੀ ਆਪਾਂ ਪਲੇਨ ਬਾਟਮ, ਪਲੇਨ ਮਸਲੀਨ ਦੀ ਬਾਟਮ ਹੈ ਜੀ। ਮਸਲੀਨ ਲਈ ਆਪਾਂ ਸੌਫਟ ਵਾਲੀ, ਕੋਈ ਚੁੱਭਣ ਵਾਲੀ, ਲੜਨ ਵਾਲੀ ਮਸਲੀਨ ਨਹੀਂ ਹੈ, ਬਿਲਕੁਲ ਸੌਫਟ ਵਾਲੀ ਜਿਹੜੀ ਮਸਲੀਨ ਹੈ, ਜਿਹੜੀ ਆਪਾਂ ਬਾਟਮ ਇਹਦੇ ਨਾਲ ਪੇਅਰ ਕੀਤੀ ਹੋਈ ਹੈ। ਇਹ ਹੈਗਾ ਜੀ ਪੂਰਾ ਸੂਟ ਢਾਈ ਮੀਟਰ ਦੀ ਬਾਟਮ ਦੇ ਨਾਲ, ਢਾਈ ਮੀਟਰ ਦੀ ਸ਼ਰਟ ਦੇ ਨਾਲ। ਪੂਰਾ ਸੂਟ ਇਹ ਆਪਣਾ ਪੰਜ ਮੀਟਰ ਦੇ ਵਿੱਚ ਮਿਲੇਗਾ ਜੀ ਤੁਹਾਨੂੰ। ਢਾਈ ਮੀਟਰ ਦਾ ਸ਼ਰਟ ਦਾ ਸਟੱਫ ਹੋਏਗਾ, ਢਾਈ ਮੀਟਰ ਹੋਏਗਾ ਜੀ ਬਾਟਮ ਦਾ ਸਟੱਫ। ਸਟੱਫ ਤੁਸੀਂ ਦੇਖ ਸਕਦੇ ਹੋ, ਇਹ ਵਿਦ ਲਾਈਨਿੰਗ ਹੀ ਬਣੇਗਾ। ਜਿਹੜੀ ਇਹਦੀ ਬਾਟਮ ਹੈ ਮਸਲੀਨ ਦੀ ਹੈ, ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, ਬਟ ਆਹ ਵਾਲਾ ਜਿਹੜਾ ਸ਼ਰਟ ਹੈ ਜੀ, ਇਹ ਵਿਦ ਲਾਈਨਿੰਗ ਹੀ ਬਣੇਗਾ, ਲਾਈਨ ਵਿਦਆਊਟ ਲਾਈਨਿੰਗ ਇਹ ਸੈੱਟ ਨਹੀਂ ਆਉਣ ਵਾਲਾ। ਸਟੱਫ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਸੁਪਰ ਸੌਫਟ ਸਟੱਫ ਹੈ, ਕੋਈ ਚੁੱਭਣ ਵਾਲਾ ਨਹੀਂ, ਕੋਈ ਇੱਦਾਂ ਨਹੀਂ ਵੀ ਕੋਈ ਧਾਗਾ ਨਿਕਲੇਗਾ ਇਹਦਾ। ਬਹੁਤ ਸੋਹਣਾ ਸਟੱਫ ਹੈ, ਟ੍ਰੈਂਡ ਦੀ ਆਈਟਮ ਹੈ ਜੀ। ਰੇਟ ਹੈਗਾ ਜੀ ਆਪਣਾ ਹਮੇਸ਼ਾ ਗਿਆਰਾਂ ਸੌ ਆਪਾਂ ਇਹਦਾ ਪ੍ਰਾਈਸ ਰੱਖਿਆ ਜੀ। ਪ੍ਰਾਈਸ ਇਹਦਾ ਆਪਣਾ ਸਾਰਿਆਂ ਨਾਲੋਂ ਘੱਟ ਪ੍ਰਾਈਸ ਤੇ ਆਪਾਂ ਸੂਟ ਸੇਲ ਕਰਦੇ ਹਾਂ ਹਮੇਸ਼ਾ ਤੋਂ ਹੀ। ਤੁਸੀਂ ਪਿਛਲੇ ਵੀਡੀਓ ਵੀ ਚੈੱਕ ਕਰ ਸਕਦੇ ਹੋ, ਪ੍ਰਾਈਸ ਆਪਣੇ ਬਹੁਤ ਘੱਟ, ਚੈਲੰਜ ਪ੍ਰਾਈਸ ਆਪਾਂ ਹਮੇਸ਼ਾ ਲੈ ਕੇ ਆਏ, ਹਮੇਸ਼ਾ ਲੈ ਕੇ ਆਉਂਦੇ ਆ ਜੀ। ਬਹੁਤ ਸੋਹਣੇ ਸੋਹਣੇ ਜਿਹੜੇ ਆਪਣੇ ਸੂਟ ਹੁੰਦੇ ਨੇ, ਆਪਣੇ ਪ੍ਰਾਈਸ ਬਹੁਤ ਘੱਟ ਹੁੰਦੇ ਆ, ਸੂਟ ਦੇ ਰੇਟ ਆਪਾਂ ਬਹੁਤ ਘੱਟ ਰੱਖੇ ਆ। ਔਰ ਜਿਹੜਾ ਇਹਦਾ ਮਤਲਬ ਬੇਸ ਹੈਗਾ ਜੀ ਟੈਬੀ ਸਿਲਕ ਦਾ, ਟੈਬੀ ਲਾਈਨਿੰਗ ਹੈ, ਕਾਫੀ ਟ੍ਰੈਂਡ ਦੇ ਵਿੱਚ ਚੱਲਣ ਵਾਲੀ ਆਈਟਮ ਹੈ ਇਹ। ਨਾਲ ਹੈਗੀ ਹੈ ਜੀ ਮਸਲੀਨ ਦੀ ਬਾਟਮ। ਰੇਟ ਰਹੇਗਾ ਜੀ ਇਹਦਾ ਗਿਆਰਾਂ ਸੌ ਰੁਪਏ। ਗਿਆਰਾਂ ਸੌ ਰੁਪਏ ਦਾ ਇਹ ਪੂਰਾ ਸੂਟ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ ਜੀ। ਬਾਟਮ ਵਿਦਆਊਟ ਲਾਈਨਿੰਗ ਬੇਸ ਹੈ ਜੀ, ਸ਼ਰਟ ਦੇ ਉੱਪਰ ਲਾਈਨਿੰਗ ਜ਼ਰੂਰ ਲੱਗੇਗੀ। ਔਰ ਇਹਦਾ ਜਿਹੜਾ ਨੈਕਸਟ ਜਿਹੜਾ ਇਹਦਾ ਡਿਜ਼ਾਈਨ ਹੈ, ਇਹ ਹੈਗਾ ਜੀ ਆਪਣਾ ਪਰਪਲ ਲਵੈਂਡਰ ਸ਼ੇਡ ਦੇ ਵਿੱਚ।
ਉਹੀ ਹੈ ਜੀ, ਰਸੀਆ ਕੰਪਨੀ ਹੈ, ਬ੍ਰਾਂਡ ਰਸੀਆ ਜੀ। ਡਿਵਾਈਨ ਸਿਲਕ ਵੀ ਕਹਿ ਲਓ, ਟੈਬੀ ਸਿਲਕ ਕਹਿ ਲਓ, ਠੀਕ ਹੈ, ਟੈਬੀ ਲਾਈਨਿੰਗ ਕਹਿ ਲਓ। ਫਾਲ ਚੈੱਕ ਕਰੋ, ਕਿੰਨਾ ਸੋਹਣਾ ਇਹ ਸੂਟ ਹੈ ਜਿਹੜੇ ਬਹੁਤ ਪਿਆਰੇ ਕਲਰ ਦੇ ਵਿੱਚ ਇਹ ਜਿਹੜਾ ਟੈਬੀ ਦੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਔਰ ਨਾਲ ਹੈਗਾ ਜੀ ਲਵੈਂਡਰ ਸ਼ੇਡ ਦੀ ਇਹਦੀ ਬਾਟਮ ਆਪਾਂ ਪੇਅਰ ਕੀਤੀ ਹੈ। ਬਾਟਮ ਹੈਗੀ ਹੈ ਇਹਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ ਔਰ ਪਿਓਰ ਟੈਬੀ ਸਟੱਫ ਹੈ ਜਿਹੜਾ ਸ਼ਰਟ ਦਾ ਰਹਿਣ ਵਾਲਾ ਹੈ। ਸ਼ਰਟ ਦਾ ਜਿਹੜਾ ਸਟੱਫ ਹੈ ਜੀ, ਤੁਸੀਂ ਇਹਦੇ ਥੱਲੇ ਲਾਈਨਿੰਗ ਲਗਾ ਕੇ ਹੀ ਬਣਾ ਸਕਦੇ ਹੋ ਕਿਉਂਕਿ ਇਹ ਥੋੜ੍ਹਾ ਜਿਹਾ ਪਤਲਾ ਸਟੱਫ ਹੈ। ਅੱਜ ਕੱਲ੍ਹ ਇਹ ਜਿਹੜੇ ਸੂਟ ਨੇ ਜੀ, ਪਾਰਟੀ ਵੀਅਰ ਸੂਟ ਵੀ ਇਹ ਬਣ ਕੇ ਰੈਡੀ ਹੋ ਜਾਂਦੇ ਨੇ ਅਤੇ ਕਿਉਂਕਿ ਇਹਨਾਂ ਨਾਲ ਦੁਪੱਟੇ ਵਗੈਰਾ ਵਧੀਆ ਜਿਹੇ ਦੁਪੱਟੇ ਆਪਾਂ ਚਨੋਨ ਵਗੈਰਾ ਦੇ ਪੇਅਰ ਕਰਦੇ ਹਾਂ ਜੀ, ਜਾਂ ਫਿਰ ਟੈਬੀ ਲਾਈਨਿੰਗ ਦਾ ਦੁਪੱਟਾ ਹੀ ਨਾਲ ਪੇਅਰ ਕਰਦੇ ਹਾਂ, ਬਹੁਤ ਸੋ ਸੋਹਣੇ ਸੂਟ ਇਹ ਬਣ ਕੇ ਰੈਡੀ ਹੁੰਦੇ ਨੇ। ਕਈ ਤਰ੍ਹਾਂ ਦੀ ਅੱਜ ਕੱਲ੍ਹ ਲੇਸਿਸ ਚੱਲੀਆਂ ਨੇ ਜਿਹੜੀਆਂ ਆਪਾਂ ਲੇਸਿਸ ਨਾਲ ਇਹਨੂੰ ਡਿਜ਼ਾਈਨ ਕਰ ਸਕਦੇ ਹਾਂ। ਨਾਲ ਇਹ ਜਿਹੜੀ ਆਪਣੀ ਬਾਟਮ ਹੈਗੀ, ਉਹ ਹੈਗੀ ਹੈ ਜੀ ਮਸਲੀਨ ਦੀ, ਵਿਦਆਊਟ ਲਾਈਨਿੰਗ ਬੇਸ ਹੈ ਜੀ ਮਸਲੀਨ ਦਾ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ ਔਰ ਜਿਨ੍ਹਾਂ ਨੇ ਲਾਈਨਿੰਗ ਲਗਾਉਣੀ ਹੈ ਉਹ ਲਗਾ ਵੀ ਸਕਦੇ ਹੋ। ਔਰ ਇਹਦਾ ਪ੍ਰਾਈਸ ਰਹੇਗਾ ਜੀ ਗਿਆਰਾਂ ਸੌ ਰੁਪਏ। ਇੱਕ ਸੂਟ ਦਾ ਪ੍ਰਾਈਸ ਹੈ ਜੀ ਗਿਆਰਾਂ ਸੌ ਰੁਪਏ ਵਿਦ ਬਾਟਮ। ਔਰ ਨੈਕਸਟ ਜਿਹੜਾ ਆਪਣਾ ਸ਼ਰਟ ਦਾ ਕਲਰ ਹੈਗਾ ਜੀ, ਉਹ ਹੈਗਾ ਗ੍ਰੀਨ, ਸੀ ਗ੍ਰੀਨ ਜਿਹਾ ਕਲਰ ਹੈ ਜੀ। ਪ੍ਰਿੰਟ ਚੈੱਕ ਕਰੋ, ਕਿੱਡਾ ਸੋਹਣਾ ਪ੍ਰਿੰਟ ਹੈ। ਨਾਲ ਇਹਦੇ ਹੈਗੀ ਹੈ ਜੀ ਮਸਲੀਨ ਦੀ ਬਾਟਮ, ਨਾਲ ਇਹਦੀ ਬਾਟਮ ਪੇਅਰ ਕੀਤੀ ਹੈ। ਡਿਜ਼ਾਈਨ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਸੋਹਣਾ ਹੈ। ਟੈਬੀ ਲਾਈਨਿੰਗ ਇਹਦਾ ਬੇਸ ਹੈ ਜੀ, ਬੇਸ ਹੈਗਾ ਜੀ ਇਹਦਾ ਟੈਬੀ ਲਾਈਨਿੰਗ। ਬਹੁਤ ਪਿਆਰਾ ਇਹ ਕਲਰ ਨੇ ਜਿਹੜੇ ਪਿਆਰੇ ਪਿਆਰੇ ਤੁਹਾਡੇ ਲਈ ਲੈ ਕੇ ਆਏ ਆ ਜੀ ਆਪਾਂ। ਇਹ ਵੀ ਸਲਵਾਰ ਦੇ ਨਾਲ ਹੀ ਹੈ। ਰੇਟ ਰਹੇਗਾ ਜੀ ਗਿਆਰਾਂ ਸੌ ਰੁਪਏ, ਗਿਆਰਾਂ ਸੌ ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ ਹੈ ਜੀ। ਨੈਕਸਟ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹ ਹੈਗਾ ਆਲ ਓਵਰ ਦੇ ਵਿੱਚ ਪਰਪਲ। ਇਹਦਾ ਜਿਹੜਾ ਬੇਸ ਹੈ ਜੀ, ਸਰਫ ਕਲਰ ਦਾ ਬੇਸ ਹੈ ਜੀ, ਸਰਫ ਕਲਰ ਦਾ ਬੇਸ ਹੈ ਜੀ। ਆਲ ਓਵਰ ਸੂਟ ਰਹਿਣ ਵਾਲਾ ਇਹ। ਤੁਸੀਂ ਸ਼ਰਟ ਪੀਸ ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਸਾਡੇ ਤੋਂ ਲੈ ਸਕਦੇ ਹੋ। ਅਗਰ ਤੁਸੀਂ ਇਹਦਾ ਇਕੱਲਾ ਸ਼ਰਟ ਪੀਸ ਲੈਣਾ ਜੀ, ਸ਼ਰਟ ਪੀਸ ਦਾ ਪ੍ਰਾਈਸ ਹੈਗਾ ਜੀ ਇਹਦਾ ਸਾਢੇ ਅੱਠ ਸੌ ਰੁਪਏ। ਅਗਰ ਤੁਸੀਂ ਫੁੱਲ ਸੂਟ ਬਾਈ ਕਰਨਾ ਜੀ, ਫੁੱਲ ਸੂਟ ਦਾ ਪ੍ਰਾਈਸ ਰਹੇਗਾ ਜੀ ਇਹਦਾ ਸਤਾਰਾਂ ਸੌ ਰੁਪਏ। ਜਿਹੜਾ ਇਹਦਾ ਬੇਸ ਹੈ ਜੀ, ਟੈਬੀ ਲਾਈਨਿੰਗ ਬੇਸ ਹੈ ਜੀ, ਰਸੀਆ ਕੰਪਨੀ ਦਾ ਹੈ। ਦੇਖੋ, ਰਸੀਆ ਬ੍ਰਾਂਡ ਹੈ ਜੀ, ਟੈਬੀ ਲਾਈਨਿੰਗ ਬੇਸ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ। ਅੱਜ ਕੱਲ੍ਹ ਫੁੱਲ ਟ੍ਰੈਂਡ ਦੇ ਵਿੱਚ ਇਹ ਚੀਜ਼ ਚੱਲ ਰਹੀ ਹੈ। ਬਹੁਤ ਸੋਹਣਾ, ਬਿਲਕੁਲ ਸੌਫਟ ਹੈ ਜੀ। ਟੈਬੀ ਲਾਈਨਿੰਗ ਦਾ ਬੇਸ ਉੱਦਾਂ ਜਿਵੇਂ ਮਸ ਜਿਵੇਂ ਮਸਲੀਨ ਹੁੰਦੀ ਹੈ ਆਪਣੀ ਸੌਫਟ, ਬਿਲਕੁਲ ਸੌਫਟ ਸਟੱਫ ਹੈ ਜੀ। ਕੋਈ ਚੁੱਭਣ ਵਾਲਾ ਨਹੀਂ, ਕੋਈ ਲੜਨ ਵਾਲਾ ਨਹੀਂ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਔਰ ਇਹ ਆਪਣੇ ਕੋਲੇ ਜਿਹੜੀ ਇਹਦੀ ਕੱਟ ਹੈ ਜੀ ਪੰਜ ਮੀਟਰ ਹੈ। ਤੁਸੀਂ ਢਾਈ ਮੀਟਰ ਕੱਲੀ ਸ਼ਰਟ ਦਾ ਪੀਸ ਵੀ ਸਾਡੇ ਤੋਂ ਲੈ ਸਕਦੇ ਹੋ। ਕੱਲੀ ਸ਼ਰਟ ਦਾ ਪੀਸ ਰਹੇਗਾ ਜੀ ਸਾਢੇ ਅੱਠ ਸੌ ਰੁਪਏ ਔਰ ਫੁੱਲ ਸੂਟ ਦਾ ਇਹਦਾ ਆਲ ਓਵਰ ਫੁੱਲ ਸੂਟ ਦਾ ਰੇਟ ਰਹੇਗਾ ਜੀ ਸਤਾਰਾਂ ਸੌ ਰੁਪਏ। ਮੈਚਿੰਗ ਸੂਟ ਦਾ ਰੇਟ ਆਪਾਂ ਰੱਖਿਆ ਗਿਆਰਾਂ ਸੌ ਰੁਪਏ, ਠੀਕ ਹੈ। ਤੁਸੀਂ ਆਪਣਾ ਜਿਹੜਾ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਵੇਖ ਸਕਦੇ ਹੋ।
ਡਿਜ਼ਾਈਨ ਵੀ ਬਹੁਤ ਸੋਹਣੇ ਜੀ। ਇਸ ਡਿਜ਼ਾਈਨ ਦੇ ਵਿੱਚ ਆਪਾਂ ਪਹਿਲਾਂ ਮੈਚਿੰਗ ਸੂਟ ਵੀ ਲੈ ਕੇ ਆਏ ਹਾਂ, ਹੁਣ ਆਪਾਂ ਤੁਹਾਡੇ ਲਈ ਆਲ ਓਵਰ ਸੂਟ ਦਿਖਾਈ ਜਾਂਦੀ ਹਾਂ ਮੈਂ ਤੁਹਾਨੂੰ, ਠੀਕ ਹੈ। ਇਹ ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ। ਟੈਬੀ ਸਿਲਕ, ਡਿਵਾਈਨ ਸਿਲਕ ਕਹਿ ਲਓ, ਟੈਬੀ ਸਿਲਕ ਕਹਿ ਲਓ, ਰਸ਼ੀਆ ਇਹ ਇਹਦਾ ਬ੍ਰਾਂਡ ਹੈ ਜੀ। ਨੈਕਸਟ ਜਿਹੜਾ ਸੂਟ ਆਉਣ ਵਾਲਾ ਹੈ ਜੀ ਆਪਣੇ ਕੋਲੇ ਹੈਗਾ, ਕਲਰ ਦੇਖੋ ਜੀ, ਮਾਊਸ ਕਲਰ ਦੇ ਵਿੱਚ ਬਹੁਤ ਸੋਹਣਾ ਇਹ ਸੂਟ ਹੈ ਜੀ। ਮਾਊਸ ਕਲਰ ਦੇ ਵਿੱਚ ਇਹ ਸੂਟ ਰਹਿਣ ਵਾਲਾ ਹੈ ਜੀ। ਰਸੀਆ ਬ੍ਰਾਂਡ ਦਾ ਹੈ, ਡਿਵਾਈਨ ਸਿਲਕ ਕਹਿ ਲਓ ਜੀ, ਰਸ਼ੀਆ ਦੀ ਟੈਬੀ ਲਾਈਨਿੰਗ ਕਹਿ ਲਓ, ਮਾਊਸ ਇਹਦਾ ਕਲਰ ਹੈ ਜੀ। ਰੇਟ ਹੈਗਾ ਜੀ ਇਹਦਾ ਸਾਢੇ ਅੱਠ ਸੌ ਰੁਪਏ ਇਕੱਲੀ ਸ਼ਰਟ ਦਾ ਰੇਟ ਹੈ ਜੀ, ਸਤਾਰਾਂ ਸੌ ਰੁਪਏ ਫੁੱਲ ਸੂਟ ਦਾ ਰੇਟ ਹੈ ਜੀ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਤਾਂ ਸਕਰੀਨਸ਼ਾਟ ਭੇਜ ਕੇ ਤੁਸੀਂ ਬਾਈ ਕਰ ਸਕਦੇ ਹੋ। ਇਸ ਤੋਂ ਬਾਅਦ ਜੀ ਨੈਕਸਟ ਜਿਹੜਾ ਆਪਣੇ ਕੋਲੇ ਸੂਟ ਆਇਆ ਜੀ, ਟੈਬੀ ਲਾਈਨਿੰਗ ਦੇ ਵਿੱਚ ਬਾਟਮ ਦੇ ਨਾਲ ਦੁਪੱਟਾ ਸਾਰਾ ਕੰਪਲੀਟ ਸੈੱਟ ਆਇਆ ਜੀ। ਇਹ ਇਹਦਾ ਜਿਹੜਾ ਸੂਟ ਦਾ ਸਟੱਫ ਰਹਿਣ ਵਾਲਾ ਹੈ ਜੀ, ਟੈਬੀ ਲਾਈਨਿੰਗ ਹੈ। ਸਟੱਫ ਤੁਸੀਂ ਚੈੱਕ ਕਰ ਸਕਦੇ ਹੋ ਜੀ, ਟੈਬੀ ਲਾਈਨਿੰਗ ਬੇਸ ਹੈ ਜੀ ਇਹਦਾ। ਪਲੇਨ ਇਹਦੇ ਨਾਲ ਆਪਾਂ ਮਸਲੀਨ ਦੀ ਲਾਈ ਹੈ ਜੀ ਬਾਟਮ, ਪਲੇਨ ਮਸਲੀਨ ਦੀ ਲੱਗੀ ਹੋਈ ਹੈ ਜੀ ਇਹਦੇ ਨਾਲ ਬਾਟਮ ਢਾਈ ਮੀਟਰ ਦੀ, ਔਰ ਨਾਲ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਦਾ ਫਾਲ ਤੁਸੀਂ ਚੈੱਕ ਕਰ ਸਕਦੇ ਹੋ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਸੂਟ ਦਾ ਤੁਸੀਂ ਜਿਹੜਾ ਬੇਸ ਹੈ ਜੀ ਦੇਖ ਸਕਦੇ ਹੋ, ਟੈਬੀ ਲਾਈਨਿੰਗ ਸੂਟ ਦਾ ਬੇਸ ਹੈ। ਫੁੱਲ ਇਹਦੀ ਲੁੱਕ ਦੇਖੋ ਜੀ। ਨਾਲ ਇਹਦੇ ਹੈਗੀ ਆ ਪਲੇਨ ਬਾਟਮ, ਮਸਲੀਨ ਦੀ ਆਪਾਂ ਬਾਟਮ ਰੱਖੀ ਹੈ ਜੀ। ਨਾਲ ਹੈਗਾ ਇਹਦੇ ਦੁਪੱਟਾ, ਟੈਬੀ ਦਾ ਹੀ ਦੁਪੱਟਾ ਲੱਗਿਆ ਹੋਇਆ ਜੀ। ਟੈਬੀ ਦੀ ਸ਼ਰਟ ਹੈ, ਮਸਲੀਨ ਦੀ ਬਾਟਮ ਹੈ। ਟੈਬੀ ਦੀ ਸ਼ਰਟ ਦੇ ਨਾਲ ਟੈਬੀ ਦੀ ਟੈਬੀ ਦਾ ਦੁਪੱਟਾ ਜੀ, ਮਸਲੀਨ ਦੀ ਲੱਗੀ ਹੋਈ ਹੈ ਬਾਟਮ। ਔਰ ਰੇਟ ਹੈਗਾ ਜੀ ਆਪਾਂ ਹਰ ਵਾਰ ਦੀ ਤਰ੍ਹਾਂ ਆਪਣਾ ਬਹੁਤ ਘੱਟ ਜੀ, ਸਾਰਿਆਂ ਨਾਲੋਂ ਘੱਟ ਆਪਾਂ ਰੇਟ ਰੱਖਿਆ ਹੋਇਆ ਜੀ। ਰੇਟ ਹੈਗਾ ਜੀ ਇਹਦਾ ਇੱਕੀ ਸੌ ਰੁਪਏ, ਇੱਕੀ ਸੌ ਪੰਜਾਹ ਰੁਪਏ ਸੂਟ ਦਾ ਰੇਟ ਰਹਿਣ ਵਾਲਾ ਜੀ। ਇੱਕੀ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਆਪਣਾ ਲੈ ਸਕਦੇ ਹੋ। ਇੱਕ ਹੋਰ ਹੈ ਜੀ, ਇਹ ਸੂਟ ਦੇ ਵਿੱਚ ਆਪਣੇ ਕੋਲ ਵੀਡੀਓ ਪਾਉਣ ਤੋਂ ਪਹਿਲਾਂ ਇਹਦੇ ਦੋ ਕਲਰ ਹੋਰ ਸੀ ਜਿਹੜੇ ਆਪਣੇ ਤੋਂ ਸੇਲ ਹੋ ਗਏ। ਲਾਸਟ ਸੂਟ ਤੇ ਲਾਸਟ ਕਲਰ ਬਚਿਆ ਜੀ। ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਕਿਉਂਕਿ ਮਾਰਕੀਟ ਦੇ ਵਿੱਚ ਇਹ ਸੂਟ ਦਾ ਰੇਟ ਹੈਗਾ ਜੀ ਚੌਵੀ ਸੌ, ਠੀਕ ਹੈ, ਛੱਬੀ ਸੌ, ਅਠਾਈ ਸੌ ਇੱਦਾਂ ਦੇ ਰਹੇ ਨੇ। ਰਸ਼ੀਆ ਬ੍ਰਾਂਡ ਦਾ ਜੀ, ਆਪਾਂ ਇਹਦਾ ਰੇਟ ਰੱਖਿਆ ਸਿਰਫ ਤੇ ਸਿਰਫ ਇੱਕੀ ਸੌ ਪੰਜਾਹ ਰੁਪਏ ਜੀ। ਅਗਰ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਜੀ, ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਇਆ ਜੀ ਮਾਊਸ ਕਲਰ ਦਾ ਸੂਟ ਦਿਖਾਇਆ, ਸਰਫ ਕਲਰ ਦਾ ਸੂਟ ਦਿਖਾਇਆ, ਇਸ ਇੱਕ ਆਪਾਂ ਦਿਖਾਇਆ ਜੀ ਤੁਹਾਨੂੰ ਸੀ ਗ੍ਰੀਨ ਸ਼ੇਡ, ਇੱਕ ਦਿਖਾਇਆ ਮੈਂ ਤੁਹਾਨੂੰ ਪਰਪਲ ਲਵੈਂਡਰ ਜਿਹਦੇ ਨਾਲ ਕਿ ਆਪਣੀ ਬਾਟਮ ਵੀ ਲੱਗੀ ਹੋਈ ਆ, ਤੇ ਇੱਕ ਮੈਂ ਤੁਹਾਨੂੰ ਦਿਖਾਇਆ ਜੀ ਲੈਮਨ, ਨਾਲ ਇਹਦੇ ਲੈਮਨ ਆਪਾਂ ਬਾਟਮ ਲਾਈ ਹੋਈ ਆ। ਆਪਣੇ ਕੋਲ ਜੀ ਟੈਬੀ ਲਾਈਨਿੰਗ ਦੁਪੱਟੇ ਵੀ ਅਵੇਲੇਬਲ ਨੇ, ਟੈਬੀ ਚੈੱਕ ਦੇ ਵਿੱਚ ਵੀ ਨੇ। ਅਗਰ ਤੁਸੀਂ ਇਹ ਸੂਟ ਦੇ ਨਾਲ ਟੈਬੀ ਲਾਈਨਿੰਗ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਇੱਦਾਂ ਹੀ ਦੁਪੱਟਾ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਸਾਢੇ ਚਾਰ ਸੌ ਰੁਪਏ ਦਾ ਟੈਬੀ ਦਾ ਲਾਈਨਿੰਗ ਦਾ ਜਿਹੜਾ ਜਾਂ ਚੈੱਕ ਦਾ ਦੁਪੱਟਾ ਤੁਹਾਨੂੰ ਮਿਲ ਜੇਗਾ। ਔਰ ਸਟੱਫ ਹੋਏਗਾ ਜੀ ਪਿਓਰ ਟੈਬੀ, ਜਿੱਦਾਂ ਇਹ ਸੂਟ ਦਾ ਤੁਸੀਂ ਸਟੱਫ ਦੇਖ ਰਹੇ ਹੋ ਪਿਓਰ, ਇੱਦਾਂ ਹੀ ਪਿਓਰ ਟੈਬੀ ਦਾ ਜਿਹੜਾ ਸਟੱਫ ਹੋਏਗਾ ਜੀ ਪਿਓਰ ਟੈਬੀ ਦੁਪੱਟੇ ਦਾ, ਬਹੁਤ ਸੋਹਣਾ ਉਹ ਸਟੱਫ ਰਹਿਣ ਵਾਲਾ ਹੈ ਜੀ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ 'ਤੇ ਭੇਜ ਸਕਦੇ ਹੋ। ਔਰ ਆਪਣੇ ਜਿਹੜੀ ਦੁਪੱਟਿਆਂ ਦੇ ਆਪਣੇ ਚਨੂਨ ਦੇ ਦੁਪੱਟੇ ਸੀ ਜੀ, ਉਹ ਆਪਣੇ ਐਜ਼ it ਹੀ ਚੱਲ ਰਹੇ ਨੇ ਜੀ। ਸਾਢੇ ਤਿੰਨ ਸੌ ਰੁਪਏ ਦਾ ਚਨੂਨ ਦਾ ਦੁਪੱਟਾ ਤੁਸੀਂ ਕੋਈ ਵੀ ਉਹਨਾਂ ਦੇ ਵਿੱਚੋਂ ਕਿੰਨੇ ਵੀ ਦੁਪੱਟੇ ਸਾਡੇ ਤੋਂ ਲੈ ਸਕਦੇ ਹੋ। ਆਪਣੇ ਕੋਲੇ ਫੁੱਲ ਸਟਾਕ ਹੈ ਚਨੂਨ ਦੇ ਦੁਪੱਟਿਆਂ ਦਾ। ਔਰ ਜਿਹੜੇ ਆਪਾਂ ਪਹਿਲਾਂ ਸੁਪਰਨੈਟ ਦੇ ਦੁਪੱਟੇ ਸੇਲ ਲਗਾਈ ਹੋਈ ਸੀ, ਸੌ ਦੇ ਦੁਪੱਟੇ, ਹੰਡਰਡ ਰੁਪੀਸ ਪਰ ਦੁਪੱਟਾ, ਸੌ ਰੁਪਏ ਦਾ ਇੱਕ ਦੁਪੱਟਾ। ਹੁਣ ਆਪਾਂ ਉਹ ਦੁਪੱਟਾ ਢਾਈ ਮੀਟਰ ਦਾ ਜੀ ਆਪਣੇ ਕੋਲੇ ਵੱਧ ਕੇ ਆਇਆ, ਇੱਕ ਸੌ ਵੀਹ ਰੁਪਏ ਦਾ ਦੁਪੱਟਾ ਹੋ ਗਿਆ, ਤੁਸੀਂ ਉਹ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਔਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤੁਸੀਂ ਸੂਟ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਚੰਗਾ ਲੱਗਦਾ, ਤੁਸੀਂ ਲੈ ਸਕਦੇ ਹੋ ਔਰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹਨਾਂ ਨਾਲ ਅਗਰ ਤੁਸੀਂ ਦੁਪੱਟਾ ਵੀ ਡਾਈ ਕਰਵਾਉਣਾ, ਆਪਾਂ ਦੁਪੱਟਾ ਡਾਈ ਕਰਵਾ ਕੇ, ਟਾਈ ਐਂਡ ਡਾਈ ਦਾ ਕਰਵਾ ਕੇ, ਲੇਸ ਵਗੈਰਾ ਲਗਵਾ ਕੇ, ਫੁੱਲ ਫਿਨਿਸ਼ਿੰਗ ਨਾਲ ਦੁਪੱਟਾ ਰੈਡੀ ਕਰਵਾ ਕੇ ਤੁਹਾਨੂੰ ਇਹ ਸੂਟ ਭੇਜ ਸਕਦੇ ਹਾਂ। ਔਰ ਅਗਰ ਤੁਸੀਂ ਇਹਨਾਂ ਨਾਲ ਲਾਈਨਿੰਗ ਲੈਣੀ, ਆਪਣੇ ਕੋਲੇ ਲਾਈਨਿੰਗ ਵੀ ਅਵੇਲੇਬਲ ਹੈ। ਅਗਰ ਸਟਿਚ ਕਰਵਾਉਣਾ, ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ। ਆਪਣੇ ਕੋਲੇ ਫਿਲਹਾਲ ਸਭ ਕੁਝ ਹੈਗਾ ਜੀ। ਅਗਰ ਤੁਸੀਂ ਇਹਨਾਂ ਸੂਟ ਨੂੰ ਇੱਦਾਂ ਹੀ ਲੈਣਾ ਚਾਹੁੰਦੇ ਹੋ, ਐਵੇਂ ਲੈ ਸਕਦੇ ਹੋ, ਜਾਂ ਫਿਰ ਸਟਿਚ ਕਰਵਾਉਣਾ ਹੈ, ਲਾਈਨਿੰਗ ਲਗਵਾ ਕੇ ਆਪਣਾ ਲਾਈਨਿੰਗ ਦਾ ਬੇਸ ਲੈਣਾ ਜੀ, ਜਾਂ ਫਿਰ ਤੁਸੀਂ ਹੈ ਨਾ ਲੇਸ ਵਗੈਰਾ ਲੈਣੀ, ਆਪਣੇ ਕੋਲ ਸਭ ਕੁਝ ਅਵੇਲੇਬਲ ਹੈ। ਇਹਨਾਂ ਵਿੱਚੋਂ ਜੀ ਜਿਹੜੇ ਮੈਚਿੰਗ ਸੂਟ ਰਹਿਣਗੇ, ਮੈਂ ਬਾਰ-ਬਾਰ ਕਹਿੰਦੀ, ਕਈ ਮੇਰੀ ਭੈਣਾਂ ਪ੍ਰਾਈਸ ਸਕਿੱਪ ਕਰ ਦਿੰਦੀਆਂ ਵੀਡੀਓ, ਉਹਨਾਂ ਨੂੰ ਪ੍ਰਾਈਸ ਪਤਾ ਨਹੀਂ ਚੱਲਦਾ। ਲਾਸਟ ਤੇ ਮੈਂ ਫਿਰ ਤੁਹਾਨੂੰ ਪ੍ਰਾਈਸ ਦੁਬਾਰਾ ਦੱਸਦੀ ਹਾਂ। ਜਿਹੜੇ ਸੂਟ ਹੈਗੇ ਨੇ ਜੀ ਵਿਦ ਬਾਟਮ, ਉਹ ਸੂਟਾਂ ਦਾ ਰੇਟ ਹੈਗਾ ਜੀ ਆਪਣਾ ਗਿਆਰਾਂ ਸੌ ਰੁਪਏ। ਆਲ ਓਵਰ ਜਿਹੜੇ ਟੈਬੀ ਦੇ ਸੂਟ ਨੇ ਜੀ, ਰਸੀਆ ਬ੍ਰਾਂਡ ਦੇ ਹੋਣਗੇ ਸਾਰੇ। ਆਲ ਓਵਰ ਜਿਹੜੇ ਟੈਬੀ ਦੇ ਸੂਟ ਨੇ ਜੀ, ਉਹ ਸੂਟ ਦਾ ਰੇਟ ਹੈਗਾ ਸਤਾਰਾਂ ਸੌ ਰੁਪਏ। ਔਰ ਕੱਲੀ ਸ਼ਰਟ ਦਾ ਰੇਟ ਹੈਗਾ ਜੀ ਸਾਢੇ ਅੱਠ ਸੌ ਰੁਪਏ। ਕੱਲੀ ਸ਼ਰਟ ਤੁਸੀਂ ਲੈ ਸਕਦੇ ਹੋ। ਔਰ ਇੱਕ ਸੂਟ ਮੈਂ ਤੁਹਾਨੂੰ ਦਿਖਾਇਆ ਸੀ ਵਿਦ ਦੁਪੱਟੇ ਦੇ ਨਾਲ, ਲਾਸਟ ਪੀਸ ਹੈ ਜੀ। ਆਫਰ ਦੇ ਵਿੱਚ ਹੀ ਮੰਨ ਕੇ ਚੱਲੋ ਚੌਵੀ ਸੌ ਦਾ ਸੂਟ ਹੈ, ਜਿਹੜਾ ਤੁਹਾਨੂੰ ਇੱਕੀ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਬੈਠੇ ਪਹੁੰਚ ਜਾਏਗਾ। ਔਰ ਇਹਦਾ ਜਿਹੜਾ ਬੇਸ ਹੋਏਗਾ, ਟੈਬੀ ਲਾਈਨਿੰਗ ਸ਼ਰਟ ਹੈ, ਟੈਬੀ ਲਾਈਨਿੰਗ ਦੀ ਹੀ ਆਪਣਾ ਦੁਪੱਟਾ ਰਹਿਣ ਵਾਲਾ ਹੈ। ਔਰ ਜਿਹੜੀ ਇਹਦੀ ਬਾਟਮ ਰਹੇਗੀ, ਉਹ ਰਹੇਗੀ ਮਸਲੀਨ ਦੀ। ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੁੱਲ ਸੁਪਰਬ ਕੁਆਲਿਟੀ ਦੀ ਮਸਲੀਨ ਤੁਹਾਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੁਪਰਬ ਕੁਆਲਿਟੀ ਹੈ, ਰਸੀਆ ਦਾ ਬ੍ਰਾਂਡ ਹਰ ਬੰਦਾ ਜਾਣਦਾ ਜੀ, ਕੰਨੀ ਦੇ ਉੱਤੇ ਮੋਹਰ ਲੱਗੀ ਵੀ ਆ। ਠੀਕ ਹੈ, ਬ੍ਰਾਂਡ ਦਾ ਜਿਹੜਾ ਪੀਸ ਹੁੰਦਾ ਜੀ ਹੈ ਨਾ, ਉਹਦੇ ਕਲਰ ਵੀ ਡਿਫਰੈਂਟ ਹੁੰਦੇ ਨੇ, ਉਹਦੇ ਡਿਜ਼ਾਈਨ ਵੀ ਅਤੇ ਉਹਦੀ ਪ੍ਰਿੰਟਿੰਗ ਵੀ ਸੁਪਰਬ ਹੁੰਦੀ ਆ। ਅਤੇ ਅਗਰ ਇਹਨਾਂ ਵਿੱਚ ਤੁਹਾਨੂੰ ਕੁਛ ਵੀ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰੋ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ। ਔਰ ਮੇਰੀਆਂ ਭੈਣਾਂ ਵੀਡੀਓ ਦੇ ਵਿੱਚ ਕਮੈਂਟ ਕਰਦੀਆਂ, ਕਈ ਵਾਰ ਆਨਸਰ ਨਹੀਂ ਦਿੱਤਾ ਜਾਂਦਾ ਤਾਂ ਮਾਫ ਕਰਿਓ। ਤਕਰੀਬਨ ਵੀਡੀਓ ਦੇ ਵਿੱਚ ਮੈंने ਸਾਰੀ ਇਨਫੋਰਮੇਸ਼ਨ ਪਾਈ ਹੁੰਦੀ ਆ, ਸਟੱਫ ਦੇ ਰਿਲੇਟਡ ਵੀ, ਪ੍ਰਾਈਸ ਦੇ ਰਿਲੇਟਡ ਵੀ। ਅਗਰ ਫਿਰ ਵੀ ਤੁਹਾਨੂੰ ਕੋਈ ਵੀ ਕਨਫਿਊਜ਼ਨ ਹੁੰਦੀ ਹੈ, ਤੁਸੀਂ ਮੇਰੇ WhatsApp number ਤੇ ਮੈਨੂੰ ਹੈ ਨਾ ਕੋਈ ਵੀ ਕੁਐਰੀ ਹੈ, ਤੁਸੀਂ ਤੁਸੀਂ WhatsApp number ਤੇ ਕਾਲ ਕਰਕੇ ਪੁੱਛ ਸਕਦੇ ਹੋ। ਕੋਈ ਗੱਲ ਨਹੀਂ ਹੈ। ਕਈ ਵਾਰ ਮੇਰੀਆਂ ਭੈਣਾਂ ਹੈ ਨਾ ਪ੍ਰਾਈਸ ਜਾਣਨ ਦੇ ਲਈ ਹੈ ਨਾ ਕਾਲ ਹੀ ਨਹੀਂ ਕਰਦੀਆਂ ਉਹਨਾਂ ਨੂੰ, ਜਾਂ ਫਿਰ ਮਤਲਬ ਉਹ ਨਹੀਂ ਉਹ ਕਰਦੀਆਂ, ਆਪਣਾ ਆਰਡਰ ਕਰਨ ਤੋਂ ਝਿਜਕਦੀਆਂ ਨੇ ਵੀ ਆਪਾਂ ਨੂੰ ਪ੍ਰਾਈਸ ਵਗੈਰਾ। ਤੁਸੀਂ ਬੇਝਿਜਕ ਹੋ ਕੇ ਮੈਨੂੰ ਕਾਲ ਕਰ ਸਕਦੇ ਹੋ, ਇਹਨਾਂ ਦਾ ਪ੍ਰਾਈਸ ਵੀ ਪੁੱਛ ਸਕਦੇ ਹੋ, ਕੱਪੜੇ ਬਾਰੇ ਡਿਟੇਲ ਵੀ ਲੈ ਸਕਦੇ ਹੋ। ਔਰ ਆਪਣੇ ਕੋਲੇ ਵਰਕ ਵਾਲੇ ਸੂਟ ਵੀ ਅਵੇਲੇਬਲ ਨੇ ਜੀ। ਹੁਣ ਮੌਸਮ ਦੇ ਹਿਸਾਬ ਨਾਲ ਆਪਣਾ ਜਿਹੜਾ ਵਰਕ ਵਾਲਾ ਕੰਮ ਹੈ, ਦੁਬਾਰਾ ਤੋਂ ਸਟਾਰਟ ਹੋ ਗਿਆ ਹੈ। ਫਰੈਸ਼ ਪੀਸ ਦੇ ਉੱਪਰ ਆਪਣੇ ਵਰਕ ਹੋ ਹੋ ਕੇ ਆ ਰਹੇ ਨੇ। ਜਿਹੜੀਆਂ ਮੇਰੀਆਂ ਭੈਣਾਂ ਫੋਰਨ ਦੀਆਂ ਨੇਗੀਆਂ, ਉਹਨਾਂ ਦੇ ਸੂਟ ਜਾ ਰਹੇ ਨੇ ਜੀ ਨਾਲ ਦੀ ਨਾਲ, ਕਿਉਂਕਿ ਮੌਸਮ ਦਾ ਚੇ ਜਿਵੇਂ ਜਿਵੇਂ ਇੱਧਰ ਮੌਸਮ ਚੇਂਜ ਹੋਈ ਜਾਏਗਾ ਜੀ ਹੈ ਨਾ, ਉਵੇਂ ਉਵੇਂ ਵਰਕ ਵਾਲੇ ਸੂਟਾਂ ਦੀ ਡਿਮਾਂਡ ਵਧੀ ਜਾਏਗੀ। ਆਪਣੇ ਆਰੀ ਵਰਕ ਦੇ ਅਤੇ ਹੈਂਡ ਵਰਕ ਦੇ ਸੂਟ ਸਟਾਰਟ ਹੋ ਗਏ ਨੇ ਜੀ ਹੁਣ। ਅਤੇ ਅਗਰ ਜਿਹੜੀਆਂ ਭੈਣਾਂ ਨੂੰ, ਕਿਸੇ ਵੀ ਭੈਣ ਨੇ ਆਪਣਾ ਆਰਡਰ ਬੁੱਕ ਕਰਾਉਣਾ ਹੈ, ਡਿਜ਼ਾਈਨ ਭੇਜ ਕੇ, ਆਪਣਾ ਸਟੱਫ ਦੱਸ ਕੇ ਜਾਂ ਫਿਰ ਸਟੱਫ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।